ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਜੇਕਰ ਕਿਸੇ ਦੀ ਰੋਜ਼ਾਨਾ 2 ਤੋਂ 5 ਵਜੇ ਦੇ ਵਿੱਚ ਨੀਂਦ ਖੁੱਲ੍ਹ ਜਾਂਦੀ ਹੈ ਤਾਂ ਇਸ ਦਾ ਕੀ ਕਾਰਨ ਹੋ ਸਕਦਾ ਹੈ ਅਤੇ ਸਾਨੂੰ ਇਸ ਵੇਲੇ ਵਿੱਚ ਉੱਠ ਕੇ ਕੀ ਕਰਨਾ ਚਾਹੀਦਾ ਹੈ। ਸੰਗਤ ਜੀ, ਜੇਕਰ ਆਪ ਜੀ ਦੀ ਜਾਂ ਕਿਸੇ ਦੀ ਅੰਮ੍ਰਿਤ ਵੇਲੇ 2 ਤੋਂ 5 ਵਜੇ ਦੇ ਵਿਚਕਾਰ ਨੀਂਦ ਖੁੱਲ੍ਹ ਜਾਂਦੀ ਹੈ ਤਾਂ ਅਧਿਆਤਮਕ ਨਜ਼ਰੀਏ ਪੱਖੋਂ ਸਾਨੂੰ ਪਰਮਾਤਮਾ ਵਾਹਿਗੁਰੂ ਜੀ ਦਾ ਪਹਿਲਾਂ ਤਾਂ ਸ਼ੁਕਰ ਮਨਾਉਣਾ ਚਾਹੀਦਾ ਹੈ ਕਿ ਉਹ ਸਾਨੂੰ ਇਹੋ ਜਿਹੇ ਪਵਿੱਤਰ ਅਤੇ ਰੂਹਾਨੀ ਵੇਲੇ ਵਿੱਚ ਆਪਣੇ ਨਾਲ ਜੋੜਨ ਲਈ ਸਾਡੇ ਤੇ ਮਿਹਰ ਕਰ ਰਹੇ ਹਨ। ਸਾਡੇ ਵੱਲੋਂ ਕੀਤੀ ਪੂਰਬਲੀ ਕਮਾਈ, ਪਿਛਲੇ ਜਨਮਾਂ ਦੇ ਪੁੰਨ ਕਰਮ ਅਤੇ ਕੀਤੀ ਭਗਤੀ ਇਸ ਜਨਮ ਵਿੱਚ ਸਾਡੇ ਅੰਗ ਸੰਗ ਰਹਿ ਕੇ ਸਾਨੂੰ ਉਸ ਭਗਤੀ ਨਾਲ, ਕਿਰਪਾ ਨਾਲ ਜੋੜਦੀ ਹੈ। ਸੰਗਤ ਜੀ, ਅੰਮ੍ਰਿਤ ਵੇਲੇ ਦਾ ਸਮਾਂ ਇੰਨਾ ਪਾਵਰਫੁਲ ਹੈ ਕਿ ਮਨੁੱਖ ਬਸ ਇਸ ਵੇਲੇ ਨੂੰ ਸੰਭਾਲ ਕੇ ਆਪਣੇ ਮਾਲਕ ਪ੍ਰਭੂ ਅੱਗੇ ਗਰੀਬ ਬਣ ਕੇ ਢਹਿ ਜਾਏ, ਆਪਣਾ ਉਹ ਵੇਲਾ ਉਸ ਦੇ ਨਾਮ ਦੀ ਭਗਤੀ ਵਿੱਚ ਖਰਚ ਕਰਦਾ ਹੈ ਤਾਂ ਉਸ ਮਨੁੱਖ ਨੂੰ ਕਦੇ ਕਿਸੇ ਗੱਲ ਦੀ, ਪਦਾਰਥਾਂ ਦੀ ਅਤੇ ਸੁੱਖਾਂ ਦੀ ਕਮੀ ਨਹੀਂ ਰਹਿੰਦੀ ਹੈ। ਸੰਗਤ ਜੀ, ਅੰਮ੍ਰਿਤ ਵੇਲੇ ਵਿੱਚ ਉੱਠ ਕੇ ਸਿਮਰਨ ਕਰਨ ਜਾਂ ਪਰਮਾਤਮਾ ਵਾਹਿਗੁਰੂ ਜੀ ਨੂੰ ਆਪ ਜੀ ਬਸ ਸ਼ੁਕਰਾਨਾ ਜਾਂ ਅਰਦਾਸ ਹੀ ਕਰਦੇ ਹੋ ਤਾਂ ਮਨ ਦੀ ਇਕਾਗਰਤਾ ਵਿੱਚ ਬਹੁਤ ਵਾਧਾ ਹੁੰਦਾ ਹੈ। ਜਿਨ੍ਹਾਂ ਦੀ ਕਦੇ ਕੋਈ ਅਰਦਾਸ ਪੂਰੀ ਨਹੀਂ ਹੁੰਦੀ ਜਾਂ ਸਰੀਰਕ ਰੋਗਾਂ ਤੋਂ ਪਰੇਸ਼ਾਨ ਹਨ, ਉਹਨਾਂ ਮਨੁੱਖਾਂ ਦੀ ਵੀ ਜੇਕਰ ਅੰਮ੍ਰਿਤ ਵੇਲੇ ਅੱਖ ਖੁੱਲ੍ਹਦੀ ਹੈ ਤਾਂ ਆਪ ਜੀ ਨੂੰ ਇਸ ਰੂਹਾਨੀ ਵੇਲੇ ਦਾ ਫਾਇਦਾ ਲੈਣਾ ਚਾਹੀਦਾ ਹੈ। ਸੰਗਤ ਜੀ, ਜੇਕਰ ਤੁਹਾਡੇ ਉੱਪਰ ਵੀ ਪਰਮਾਤਮਾ ਵਾਹਿਗੁਰੂ ਜੀ ਦੀ ਮਿਹਰ ਹੈ ਅਤੇ ਤੁਸੀਂ 2 ਤੋਂ 5 ਵਜੇ ਦੇ ਵਿੱਚ ਉੱਠ ਜਾਂਦੇ ਹੋ ਤਾਂ ਤੁਹਾਨੂੰ ਇਸ ਵੇਲੇ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਹੈ ਅਤੇ ਨਾ ਹੀ ਵਾਪਸ ਸੌਂ ਜਾਣਾ ਚਾਹੀਦਾ ਹੈ, ਬਲਕਿ ਉੱਠ ਕੇ ਭਾਵੇਂ 10-15 ਮਿੰਟ ਹੀ ਲਈ ਪਰਮਾਤਮਾ ਦੇ ਨਾਮ ਦਾ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਆਪ ਜੀ ਆਪਣੀ ਜ਼ਿੰਦਗੀ ਨੂੰ ਸਕਾਰਾਤਮਕ ਹੁੰਦਿਆਂ ਅਤੇ ਉਸ ਵਿੱਚ ਕਰਾਮਾਤਾਂ ਹੁੰਦਿਆਂ ਆਪ ਵੇਖੋਗੇ। ਸੰਗਤ ਜੀ, ਸਫਲ ਲੋਕਾਂ ਦੀ ਸਫਲਤਾ ਅਤੇ ਤਰੱਕੀ ਦਾ ਇਹੀ ਰਾਜ਼ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਵਿੱਚ ਉਹ ਅੰਮ੍ਰਿਤ ਵੇਲੇ ਦੇ ਰੂਹਾਨੀ ਸਮੇਂ ਨੂੰ ਗਵਾਚਣ ਨਹੀਂ ਦਿੰਦੇ। ਉਹ ਰੋਜ਼ਾਨਾ ਦੇ ਨੇਮ ਅਨੁਸਾਰ ਜਦ ਵੀ 2 ਤੋਂ 5 ਵਜੇ ਦੇ ਵਿੱਚ ਅੱਖ ਖੁੱਲ੍ਹਦੀ ਹੈ, ਜਾਂ ਤਾਂ ਮਨੁੱਖ ਉਸ ਵੇਲੇ ਨੂੰ ਭਗਤੀ ਸਿਮਰਨ ਕਰਕੇ ਸਾਂਭਦਾ ਹੈ, ਜਾਂ ਤਾਂ ਆਪਣੇ ਮਹੱਤਵਪੂਰਨ ਕਾਰਜਾਂ ਜਾਂ ਫਿਰ ਕੁਝ ਸਿੱਖਣ ਲਈ ਇਸ ਵੇਲੇ ਦੀ ਬਹੁਤ ਖਾਸ ਤਰੀਕੇ ਨਾਲ ਵਰਤੋਂ ਕਰਦਾ ਹੈ। ਕਿਉਂਕਿ ਸੰਗਤ ਜੀ, ਇਸ ਵੇਲੇ ਵਿੱਚ ਹਰ ਮਨੁੱਖ ਦੇ ਅੰਦਰ ਦੀ ਵਾਈਬ੍ਰੇਸ਼ਨ ਕਾਫੀ ਜ਼ਿਆਦਾ ਹਾਈ ਲੈਵਲ ਤੇ ਹੁੰਦੀ ਹੈ, ਜੋ ਮਨੁੱਖ ਨੂੰ ਪਰਮਾਤਮਾ ਨਾਲ ਜੁੜਨ ਵਿੱਚ ਅਤੇ ਮਨ ਦੀ ਇਕਾਗਰਤਾ ਨੂੰ ਵਧਾਉਣ ਵਿੱਚ ਸਹਾਈ ਹੁੰਦੀ ਹੈ, ਜਿਸ ਨਾਲ ਮਨੁੱਖ ਇਸ ਦੀ ਮਦਦ ਨਾਲ ਆਪਣੀ ਜ਼ਿੰਦਗੀ ਵਿੱਚ ਸਫਲਤਾ ਅਤੇ ਤਰੱਕੀ ਹਾਸਲ ਕਰ ਸਕਦਾ ਹੈ।
ਸੰਗਤ ਜੀ, ਜੇਕਰ ਆਪ ਜੀ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ ਜਾਂ ਤੁਹਾਡੀ ਨੀਂਦ ਨਹੀਂ ਖੁੱਲ੍ਹਦੀ, ਤਾਂ ਉੱਠਣ ਦੀ ਕੋਸ਼ਿਸ਼ ਜ਼ਰੂਰ ਕਰੋ। ਰਾਤ ਨੂੰ ਹਲਕਾ ਭੋਜਨ ਕਰਕੇ ਜਲਦੀ ਸੌਣਾ ਸ਼ੁਰੂ ਕਰੋ, ਜਿਸ ਨਾਲ ਅੰਮ੍ਰਿਤ ਵੇਲੇ ਨੀਂਦ ਖੁੱਲ੍ਹਣ ਵਿੱਚ ਜ਼ਰੂਰ ਮਦਦ ਹੋਵੇਗੀ। ਸਾਨੂੰ ਇਹ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸੰਗਤ ਜੀ, ਅਸੀਂ ਇਸ ਦੁਨੀਆ ਵਿੱਚ ਸਿਰਫ ਪੈਸਾ ਕਮਾਉਣ, ਪਦਾਰਥਾਂ ਨੂੰ ਭੋਗਣ, ਪਰਿਵਾਰ ਵਸਾਉਣ ਜਾਂ ਵਿਕਾਰਾਂ ਵਿੱਚ ਸੁੱਖ ਪਾਉਣ ਲਈ ਨਹੀਂ ਆਏ ਹਾਂ। ਅਸੀਂ ਇਸ ਦੁਨੀਆ ਵਿੱਚ ਆਪਣੇ ਪ੍ਰਭੂ ਜੀ ਨਾਲ ਕੀਤੇ ਵਾਅਦੇ ਅਨੁਸਾਰ ਆਪਣੇ ਫਰਜ਼ ਪੂਰੇ ਕਰਨ ਅਤੇ ਪਰਮਾਤਮਾ ਵਾਹਿਗੁਰੂ ਜੀ ਨਾਲ ਜੁੜ ਕੇ ਨਾਮ ਜਪ ਕੇ ਆਪਣਾ ਜਨਮ ਸਫਲ ਕਰਨ ਲਈ ਆਉਂਦੇ ਹਾਂ, ਤਾਂ ਕਿ ਸਾਨੂੰ ਦੁਨਿਆਵੀ ਦੁੱਖਾਂ ਨੂੰ ਬਾਰ-ਬਾਰ ਝੇਲਣਾ ਨਾ ਪਵੇ। ਇਸ ਲਈ ਸੰਗਤ ਜੀ, ਅੰਮ੍ਰਿਤ ਵੇਲੇ ਨੂੰ ਜ਼ਰੂਰ ਉੱਠੋ ਅਤੇ ਕੁਝ ਸਮਾਂ ਹੀ ਸਹੀ ਉਸ ਮਾਲਕ ਪ੍ਰਭੂ ਜੀ ਨਾਲ ਜੁੜਨਾ ਜ਼ਰੂਰ ਸ਼ੁਰੂ ਕਰੋ। ਆਸ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।